ਮੇਰੇ ਤਰਫੋਂ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਹੁਣ 2024 'ਚ ਕੈਨੇਡਾ ਜਾਣਾ ਹੋਇਆ ਸੌਖਾ, ਪਰ PR ਹੋਣਾ ਔਖਾ। ਅੱਜ ਕੱਲ੍ਹ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਸੁਣ ਰਹੇ ਜੇ ਕਿ ਕੈਨੇਡਾ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗ ਅਵਸਥਾ ਤੱਕ ਤੁਸੀਂ ਕੈਨੇਡਾ ਜਾ ਸਕਦੇ ਜੀ। ਉਹਨਾਂ ਦੇ ਦੇਸ਼ ਵਿੱਚ ਕਾਨੂੰਨਾਂ 'ਚ ਕਾਫੀ ਸੋਧ ਕੀਤੀ ਗਈ ਹੈ। ਹੁਣ ਦੇਖੋ ਕਿ ਕੈਨੇਡਾ ਵਿੱਚ PR ਹੋਣੀ ਕਾਫੀ ਮੁਸ਼ਕਲ ਹੈ ਔਰ ਅਸੀਂ ਇਹ ਵੀਡੀਓ ਰਾਹੀਂ ਉਹਨਾਂ ਸਟੂਡੈਂਟ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ 'ਚ ਗਏ ਨੇ, ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਨੇ, ਉਹਨਾਂ ਲਈ ਕੁਝ ਸਲਾਹ ਦੇ ਰਹੇ ਹਾਂ। ਜੇਕਰ ਉਹ ਧਿਆਨ ਨਾਲ ਸੋਚਣ ਤਾਂ ਉਹਨਾਂ ਦੀ ਕੈਨੇਡਾ 'ਚ PR ਹੋਣੀ ਸੌਖੀ ਹੈ। ਨੰਬਰ 1, ਦੇਖੋ, ਤੁਸੀਂ ਕਿਤੇ ਨਾ ਕਿਤੇ ਕਿਰਾਏ ਦੇ ਉੱਤੇ ਰਹਿ ਰਹੇ ਜੀ। ਜਿਸ ਮਕਾਨ 'ਚ ਰਹਿ ਰਹੇ ਜੀ, ਉਹ ਮਕਾਨ ਮਾਲਕਾਂ ਦੇ ਵੀ ਬੱਚੇ ਨੇ। ਜੇਕਰ ਤੁਸੀਂ ਦੇਖੋਗੇ ਕਿ ਮੋਸਟ ਆਫ them ਜਾਂ ਤਾਂ ਕੰਸਟਰਕਸ਼ਨ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ ਜਾਂ ਹਸਪਤਾਲਾਂ ਵਿੱਚ ਕੰਮ ਕਰ ਰਹੇ ਨੇ। ਤੇ ਉਹ ਜੇਕਰ ਤੁਸੀਂ ਉਹ ਲਿਸਟ ਕੱਢ ਲਓ canada.ca website ਤੋਂ ਕਿ 2024 ਚ ਕੈਨੇਡਾ 'ਚ ਕਿਹੜੇ ਕਿਹੜੇ ਵਰਕਰ ਪੱਕੇ ਕੀਤੇ ਜਾਣੇ ਨੇ, ਉਹਨਾਂ ਨੇ ਸਾਫ਼ ਦੱਸਿਆ ਹੋਇਆ ਹੈ ਕਿ ਹੁਣ ਤੋਂ ਬਾਅਦ construction worker, hospital support staff, truck driver, French speaking ਲੋਕਾਂ ਨੂੰ ਹੀ ਪੱਕੇ ਕੀਤਾ ਜਾਣਾ ਹੈ। ਦੇਖੋ, ਜਿਹੜੇ ਬੱਚੇ ਹੁਣ ਨਵੇਂ ਗਏ ਨੇ, ਤੁਸੀਂ ਆਪਦੇ ਗੂਗਲ ਕੰਪਿਊਟਰ ਤੇ ਬੈਠੋ, ਲਿਸਟ ਆਫ ਇਲੈਕਟ੍ਰੀਕਲ ਕੰਟਰੈਕਟਰਸ ਜਾਂ ਲਿਸਟ ਆਫ ਪਲੰਬਿੰਗ ਕੰਟਰੈਕਟਰਸ ਜਾਂ ਲਿਸਟ ਆਫ ਕਾਰਪੈਂਟਰਸ ਜੇਕਰ ਤੁਸੀਂ ਵੈਬਸਾਈਟ ਤੋਂ ਕੱਢੋਗੇ ਤਾਂ ਤੁਹਾਨੂੰ ਉਹਨਾਂ ਫਰਮਾਂ ਦਾ ਫੋਨ ਨੰਬਰ ਤੇ ਐਡਰੈਸ ਮਿਲ ਜਾਏਗਾ। ਮੰਨ ਗਿਆ ਕੰਸਟਰਕਸ਼ਨ ਵਰਕਰ ਥੋੜਾ ਜਿਹਾ ਔਖਾ ਕੰਮ ਹੁੰਦਾ ਹੈ, ਪਰ ਜੇਕਰ ਤੁਸੀਂ ਇਸ ਫੀਲਡ ਵਿੱਚ ਕੰਮ ਕਰੋਗੇ ਤਾਂ ਤੁਸੀਂ ਕੈਨੇਡਾ ਆਸਾਨੀ ਨਾਲ ਪੱਕੇ ਹੋ ਸਕਦੇ ਜੀ। ਇਹ ਤਾਂ ਹੈ ਕਿ ਜੇ ਤੁਹਾਡਾ ਇੰਗਲਿਸ਼ ਦਾ ਲੈਵਲ ਠੀਕ ਹੈ। ਜੇ ਤੁਹਾਡਾ ਇੰਗਲਿਸ਼ ਦਾ ਲੈਵਲ ਮਾੜਾ ਹੈ ਤਾਂ ਤੁਸੀਂ ਕਿਸੇ ਜਿਹੜੇ ਵੀ ਸ਼ਹਿਰ 'ਚ ਰਹਿ ਰਹੇ ਜੀ, ਉੱਥੋਂ ਦਾ truck, heavy duty truck driver licence ਲੈ ਲਵੋ। ਉੱਥੇ ਘੱਟ ਅੰਗਰੇਜ਼ੀ ਦੇ ਬੈਂਡ ਨਾਲ ਤੁਹਾਡੀ ਪਰਮਨੈਂਟ ਰੈਜ਼ੀਡੈਂਸੀ ਸੌਖੀ ਹੈ। ਔਰ ਜਿਹੜੇ ਲੜਕੀਆਂ ਜਾਂ ਲੜਕੇ ਦੀ ਇੰਗਲਿਸ਼ ਬਹੁਤ ਸਟਰੋਂਗ ਹੈ, ਤੁਸੀਂ ਕਿਸੇ ਨਾ ਕਿਸੇ ਤਰੀਕੇ ਕਰਕੇ ਹਸਪੀਟਲ ਸਪੋਰਟ ਸਟਾਫ, ਜਿਹਦੇ ਵਿੱਚ ਦੇਖੋ nursing, ophthalmic technician, medical lab technician, Care giver, cook, chef, ਇਹਨਾਂ ਦਾ ਕੋਰਸ ਕਰ ਲਓ, ਤਾਂ ਵੀ ਤੁਸੀਂ ਕੈਨੇਡਾ 'ਚ ਪੱਕੇ ਹੋਣਾ ਸੌਖਾ ਤੁਹਾਡੇ ਵਾਸਤੇ ਹੋ ਜਾਵੇਗਾ। ਜੇਕਰ ਨਹੀਂ, ਦੇਖੋ ਤਾਂ ਜਿਹੜੇ ਬੱਚੇ ਫਾਈਨੈਂਸ਼ੀਅਲੀ ਸਟਰੋਂਗ ਨੇ ਭਾਰਤ ਤੋਂ, ਜਿਨ੍ਹਾਂ ਦੇ ਮਾਂ-ਪਿਓ ਸਰਕਾਰੀ ਜੌਬ ਕਰਦੇ ਨੇ, ਜੇਕਰ ਤੁਸੀਂ ਅਲਬਰਟਾ, ਸੈਸਕੈਚੁਅਨ ਜਾਂ ਮੈਨੀਟੋਬਾ 'ਚ ਸ਼ਹਿਰ ਤੋਂ ਬਾਹਰ ਕੋਈ ਬਿਜ਼ਨਸ ਸਟਾਰਟ ਕਰਦੇ ਜੇ, ਚਾਹੇ ਕੋਈ ਗਰੋਸਰੀ ਸਟੋਰ ਹੈ, ਚਾਹੇ ਕੋਈ ਲੀਕਰ ਸਟੋਰ ਹੈ, ਚਾਹੇ ਕੋਈ ਪੀਜ਼ਾ ਸਟੋਰ ਹੈ, ਕੋਈ ਵੀ ਐਸਾ ਬਿਜ਼ਨਸ ਸਟਾਰਟ ਕਰਦੇ ਜੇ, ਤਾਂ ਤੁਹਾਡੀ ਉੱਥੇ ਪਰਮਨੈਂਟ ਰੈਜ਼ੀਡੈਂਸੀ ਹੋ ਸਕਦੀ ਹੈ। ਸੋ ਇਹ ਗੱਲਾਂ ਤੁਹਾਨੂੰ ਤਾਂ ਹੀ ਸਮਝ ਆਉਣਗੀਆਂ ਕਿ ਜਿੱਥੇ ਤੁਸੀਂ ਰਹਿ ਰਹੇ ਜੀ, ਜਿਸ ਮਕਾਨ 'ਚ ਵੀ ਰਹਿ ਰਹੇ ਜੀ, ਉਹਨਾਂ ਦੇ ਬੱਚੇ ਕੀ ਕਰਦੇ ਨੇ, ਉਹਨੂੰ ਫਾਲੋ ਕਰਨ ਦੀ ਕੋਸ਼ਿਸ਼ ਕਰੋ। ਨੰਬਰ 2, ਇਹ ਜਿਹੜੇ ਮੈਂ ਤੁਹਾਨੂੰ ਕੋਰਸ ਦੱਸੇ ਨੇ, ਦੇਖੋ, ਕੰਸਟਰਕਸ਼ਨ ਵਰਕਰ 'ਚ ਜੇਕਰ ਤੁਸੀਂ ਕੰਮ ਕਰਨਾ ਚਾਹੁੰਦੇ ਜੀ ਜਾਂ ਟਰੱਕ ਡਰਾਈਵਿੰਗ ਸਿੱਖਣਾ ਚਾਹੁੰਦੇ ਜੀ, ਤਾਂ ਉੱਥੇ ਇਹ ਕੋਰਸ ਦੀ ਡਿਊਰੇਸ਼ਨ 6 ਮਹੀਨੇ ਤੋਂ ਘੱਟ ਹੁੰਦੀ ਹੈ। ਕੋਈ ਵੀ ਕੋਰਸ ਜਿਹਦੀ ਡਿਊਰੇਸ਼ਨ 6 ਮਹੀਨੇ ਤੋਂ ਘੱਟ ਹੈ, ਤੁਸੀਂ ਟੈਂਪਰੇਰੀ ਰੈਜ਼ੀਡੈਂਟ ਵੀਜ਼ੇ ਦੇ ਤੌਰ ਤੇ ਕਰ ਸਕਦੇ ਜੀ। ਜੇ ਕੋਰਸ ਦੀ ਡਿਊਰੇਸ਼ਨ ਥੋੜ੍ਹੀ ਲੰਬੀ ਹੈ, ਤਾਂ ਤੁਹਾਨੂੰ ਇਮੀਗ੍ਰੇਸ਼ਨ ਡਿਪਾਰਟਮੈਂਟ ਤੋਂ ਪਰਮਿਸ਼ਨ ਲਈ ਜਾ ਸਕਦੀ ਹੈ ਤੇ ਈਜ਼ੀਲੀ ਮਿਲ ਜਾਂਦੀ ਹੈ। ਇਹ ਕੋਰਸਸ ਕਰਨੇ ਔਖੇ ਤਾਂ ਨਹੀਂ ਹੁੰਦੇ ਕਿਉਂਕਿ ਤੁਹਾਨੂੰ ਮਾਰਨਿੰਗ ਡੇ ਟਾਈਮ ਕੋਰਸ ਕਰਨ ਦੀ ਲੋੜ ਨਹੀਂ ਹੈ। ਇਹ ਕੋਰਸ ਸੈਟਰਡੇ ਸੰਡੇ ਵੀ ਹੁੰਦੇ ਨੇ ਤੇ ਸ਼ਾਮੀ 6 to 9 PM ਵੀ ਹੁੰਦੇ ਨੇ। ਤੁਸੀਂ ਆਸਾਨੀ ਦੇ ਨਾਲ ਆਪਦੀ ਪੜ੍ਹਾਈ ਜਾਂ ਨੌਕਰੀ ਦੇ ਨਾਲ ਇਹਨਾਂ ਨੂੰ ਕਰ ਸਕਦੇ ਜੀ। ਜੇਕਰ ਤੁਹਾਡੀ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਜੇ ਤੁਹਾਡੀ ਇੰਗਲਿਸ਼ ਬਹੁਤ ਕਮਜ਼ੋਰ ਹੈ, ਤੁਸੀਂ ਟਰੱਕ ਡਰਾਈਵਰ ਦਾ ਲਾਇਸੈਂਸ ਲੈ ਲਵੋ, 2 ਸਾਲ ਟਰੱਕ ਡਰਾਈਵਰ ਦੇ ਤੌਰ ਤੇ ਕੰਮ ਕਰੋ, ਬਾਅਦ ਵਿੱਚ ਆਪਦਾ ਹੋਰ ਕੋਈ ਕਿੱਤਾ ਕਰ ਲਵੋ ਜੋ ਤੁਹਾਨੂੰ ਪਸੰਦ ਹੈ। ਇਹ ਤਿੰਨ ਸੌਖੇ ਤਰੀਕੇ ਨੇ ਜਿਹਦੇ ਨਾਲ ਤੁਹਾਡੀ ਪਰਮਨੈਂਟ ਰੈਜ਼ੀਡੈਂਸੀ ਕੈਨੇਡਾ 'ਚ ਹੋ ਸਕੇਗੀ। ਜੇਕਰ ਤੁਸੀਂ ਚਾਹੋ ਤਾਂ ਇਸ ਫਾਰਮੂਲੇ ਤੇ ਚੱਲਣ ਦੀ ਕੋਸ਼ਿਸ਼ ਕਰ ਲਵੋ। ਵਧੇਰੇ ਜਾਣਕਾਰੀ ਵਾਸਤੇ ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਦਿਨ ਸਵੇਰੇ ਇੰਡੀਅਨ ਟਾਈਮ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ ਸੰਪਰਕ ਕਰ ਸਕਦੇ ਹੋ। Thank you very much. Stay connected with us.